ਸੋ ਦੇਸ਼ ਪ੍ਰਦੇਸ਼ ਦੀਆਂ ਫਟਾਫਟ ਖਬਰਾਂ 'ਚ ਬਸ ਇੰਨਾ ਹੀ, ਪਰ ਅੱਗੇ ਵਧਦੇ ਹਾਂ, ਕੁਝ ਹੋਰ ਅਹਿਮ ਖਬਰਾਂ ਦਾ ਰੁਖ ਕਰ ਲੈਂਦੇ ਹਾਂ। ਅਹਿਮ ਖਬਰ ਜਿਹੜੀ ਹੈ ਇਸ ਸਮੇਂ ਦੀ ਆ ਰਹੀ ਹੈ, ਜਿਸ ਬਾਬਤ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪੁਲਿਸ ਨੇ ਮੋਹਾਲੀ ਚੰਡੀਗੜ੍ਹ ਬਾਰਡਰ ਉਤੇ ਕੌਮੀ ਇਨਸਾਫ ਮੋਰਚੇ ਦਾ ਜਥਾ ਰੋਕਿਆ। ਜੀ ਹਾਂ, ਚੰਡੀਗੜ੍ਹ-ਮੋਹਾਲੀ ਬਾਰਡਰ ਉਤੇ ਪਹੁੰਚਿਆ ਹੋਇਆ ਕੌਮੀ ਇਨਸਾਫ ਮੋਰਚੇ ਦਾ ਜਥਾ ਹੈ, ਤਾਂ ਇਸ ਦੌਰਾਨ ਬਾਰਡਰ ਉਤੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਵੀ ਕੀਤੀ ਹੋਈ ਹੈ। ਬਾਰਡਰ ਉੱਤੇ ਭਾਰੀ ਗਿਣਤੀ ਦੇ ਵਿੱਚ ਉੱਤੇ ਪੁਲਿਸ ਬਲ ਤੈਨਾਤ ਹੈ। ਪੁਲਿਸ ਨੇ ਬੈਰੀਕੇਡ ਲਗਾ ਕੇ ਤੇ ਜਥੇ ਨੂੰ ਰੋਕਿਆ ਹੈ। ਕੁਝ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਰੋਕਣ ਤੋਂ ਬਾਅਦ ਹਾਲਾਂਕਿ ਸੜਕ ਉੱਤੇ ਹੀ ਜਥੇ ਦੇ ਮੈਂਬਰ ਬੈਠੇ ਹੋਏ ਨਜ਼ਰ ਆਏ ਨੇ। ਰਵਿੰਦਰ ਮੀਤ ਬਣੇ ਹੋਏ ਨੇ ਸਾਡੇ ਨਾਲ, ਇਸ ਖਬਰ ਤੋਂ ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਰਵਿੰਦਰ, ਸਭ ਤੋਂ ਪਹਿਲਾਂ ਤਾਂ ਇਸ ਸਮੇਂ ਕੀ ਕੁਝ ਚੱਲ ਰਿਹਾ ਹੈ, ਇਹ ਜਾਣਨਾ ਚਾਹਾਂਗੇ।
ਬਿਲਕੁਲ, ਦੇਖੋ, ਦੋ ਵਜੇ ਇੱਥੇ ਜੱਥਾ ਪਹੁੰਚ ਚੁੱਕਿਆ ਸੀਗਾ ਤੇ ਅੱਗੇ ਪੁਲਿਸ ਵੱਲੋਂ ਬੈਰੀਕੇਟਿੰਗ ਕੀਤੀ ਗਈ ਸੀ ਤੇ ਇੱਥੇ ਹੀ ਜੱਥਾ ਬੈਠ ਗਿਆ ਸੀਗਾ ਤੇ ਜਾਪ ਕਰਨ ਲੱਗ ਗਿਆ ਸੀ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਜੱਥੇ ਦੇ ਤਮਾਮ ਮੈਂਬਰ ਬੈਠ ਕੇ ਜਾਪ ਕਰ ਰਹੇ ਨੇ ਤੇ ਪੁਲਿਸ ਚਾਰੇ ਪਾਸੇ ਜਿਹੜਾ ਹੈਗਾ ਉਹ ਬੈਠੀ ਹੋਈ ਹੈ, ਖੜੀ ਹੋਈ ਹੈ। ਪੂਰੇ ਤਰੀਕੇ ਨਾਲ ਜਿਹੜੀ ਹੈਗੀ ਹੈ ਸਿਕਿਉਰਿਟੀ ਪੁਖਤਾ ਕੀਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਤਾਂ ਇਹ ਤਸਵੀਰਾਂ ਜੱਥੇ ਦੀਆਂ ਬੈਠੇ ਜਾਪ ਕਰਦੀਆਂ ਤਸਵੀਰਾਂ ਹੈਗੀਆਂ ਨੇ, ਸਿੱਧੀਆਂ ਲਾਈਵ ਤਸਵੀਰਾਂ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਹੈਗੀਆਂ। ਤਿੰਨ ਏ ਦਾ ਜਿਹੜਾ ਇਹ ਲਾਈਟ ਪੁਆਇੰਟ ਹੈਗਾ ਜਿੱਥੇ ਇੱਥੇ ਬੈਠੇ ਹੋਏ ਨੇ, ਬੈਰੀਕੇਟਿੰਗ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਜਗਤਾਰ ਸਿੰਘ ਤਾਰਾ ਤੇ ਬਾਕੀ ਬੰਦੀ ਸਿੰਘ ਜਿਨ੍ਹਾਂ ਨੂੰ ਰਿਹਾ ਕਰਨ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਤੇ ਬੇਅਦਬੀਆਂ ਦੇ ਮਸਲੇ ਦੇ ਉੱਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਹ ਮੰਗਾਂ ਨੂੰ ਲੈ ਕੇ ਅੱਜ ਇਹ ਬੈਠੇ ਹੋਏ ਨੇ ਜੱਥੇ ਦੇ ਮੈਂਬਰ ਅਤੇ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇਸ ਪ੍ਰਦਰਸ਼ਨ ਨੂੰ, ਇਸ ਰੋਸ ਮਾਰਚ ਨੂੰ ਕੀਤਾ ਜਾਏਗਾ। ਹਾਲਾਂਕਿ ਕੱਲ ਅਣਸੁਖਾਵੀਆਂ ਘਟਨਾ ਜ਼ਰੂਰ ਹੋਈ ਸੀਗੀ, ਬੜੀਆਂ ਤਸਵੀਰਾਂ ਇਸ ਤਰੀਕੇ ਦੀਆਂ ਸਾਹਮਣੇ ਆਈਆਂ ਸੀ ਜਿਹਦੇ ਨਾਲ ਕਿਤੇ ਨਾ ਕਿਤੇ ਜੋ ਕੌਮੀ ਇਨਸਾਫ ਮੋਰਚਾ ਉਹਦੀ ਛਵੀ ਨੂੰ ਢਾਹ ਲੱਗੀ। ਲੇਕਿਨ ਅੱਜ ਜੋ ਇਕੱਤੀ ਮੈਂਬਰ ਇੱਥੇ ਪਹੁੰਚੇ ਨੇ, ਇਹਨਾਂ ਦਾ ਬਕਾਇਦਾ ਲਿਸਟਾਂ ਦੇ ਵਿੱਚ ਨਾਮ ਹੈਗਾ। ਪੁਲਿਸ ਨੂੰ ਵੀ ਇੱਕ ਲਿਸਟ ਦਿੱਤੀ ਗਈ ਹੈ। ਕੌਮੀ ਇਨਸਾਫ ਮੋਰਚਾ ਵੀ ਖੁਦ ਆਪਣੇ ਕੋਲੇ ਇਹ ਬਿਊਰਾ ਪੂਰਾ ਰੱਖ ਕੇ ਬੈਠਾ ਕਿ ਕੋਈ ਵੀ ਐਸਾ ਸ਼ਰਾਰਤੀ ਅਨਸਰ ਇਸ ਮਾਰਚ ਦੇ ਵਿੱਚ ਨਾ ਆ ਜਾਵੇ ਜਿਹਦੇ ਕਰਕੇ ਜੋ ਮੋਰਚੇ ਦੀ ਛਵੀ ਖਰਾਬ ਹੋਵੇ। ਤਸਵੀਰਾਂ ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਤੱਕ ਸਾਂਝੀਆਂ ਕਰ ਦਿੰਦੇ ਹਾਂ ਅਤੇ ਸਾਹਮਣੇ ਉਹ ਤਸਵੀਰਾਂ, ਦੂਸਰੀ ਤਸਵੀਰ, ਦੂਸਰਾ ਪਹਿਲੂ ਵੀ ਆਪਣੇ ਦਰਸ਼ਕਾਂ ਤੱਕ ਸਾਂਝੀਆਂ ਕਰ ਦਿੰਦੇ ਹਾਂ ਕਿ ਫੋਰਸ ਜਿਹੜੀ ਹੈਗੀ ਆ ਉਹ ਵੱਡੀ ਗਿਣਤੀ ਦੇ ਵਿੱਚ ਲਗਾਈ ਗਈ ਹੈ।
ਜੀ
ਪਿੱਛੇ ਬੈਰੀਕੇਟਿੰਗ ਕੀਤੀ ਗਈ ਹੈ, ਕੰਡਿਆਲੀ ਤਾਰ ਉੱਪਰ ਬੈਰੀਕੇਟਿੰਗ ਤੇ ਲਗਾਈ ਗਈ ਹੈ ਤੇ ਤਰਸੂਲ ਨੁਮਾ ਜਿਹੜਾ ਜਿਹੜਾ ਆਪਣਾ ਕਿੱਲ ਨੁਮਾ ਤਿੱਖੇ ਕਿੱਲਾਂ ਦੇ ਰੂਪ ਦੇ ਵਿੱਚ ਬੈਰੀਕੇਟਿੰਗ ਦੇ ਉੱਤੇ ਕਿੱਲ ਗੱਡੇ ਗਏ ਨੇ ਤੇ ਪਿੱਛੇ ਟਿੱਪਰ ਤੇ ਜਿਹੜੇ ਵਾਟਰ ਕੈਨਨ ਬੱਸਾਂ ਉਹ ਉਹ ਖੜਾਈਆਂ ਗਈਆਂ ਨੇ। ਤਾਂ ਇਹ ਤਮਾਮ ਤਸਵੀਰਾਂ ਨੇ ਇਸ ਸਮੇਂ ਦੀਆਂ ਮੌਜੂਦਾ ਤਸਵੀਰਾਂ ਨੇ। ਜਾਪ ਕੀਤਾ ਜਾ ਰਿਹਾ, ਸ਼ਾਂਤਮਈ ਤਰੀਕੇ ਦੇ ਨਾਲ ਇਸ ਵਾਰ ਕੋਈ ਵੀ ਐਸੀ ਗੱਲਬਾਤ ਨਾ ਹੋਵੇ, ਐਸੀ ਹਿੰਸਾ ਨਾ ਹੋਵੇ ਜਿਹਦੇ ਨਾਲ ਪੰਜਾਬ ਦੀ ਵੀ ਛਵੀ ਖਰਾਬ ਹੋਵੇ, ਜੱਥੇ ਦੀ ਵੀ ਛਵੀ ਖਰਾਬ ਹੋਵੇ ਤੇ ਜੋ ਕੌਮੀ ਇਨਸਾਫ ਮੋਰਚਾ ਉਹਦੀ ਵੀ ਛਵੀ ਖਰਾਬ ਹੋਵੇ। ਤਾਂ ਇਹ ਤਮਾਮ ਜਿਹੜੀਆਂ ਤਸਵੀਰਾਂ ਅਸੀਂ ਇਸ ਸਮੇਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹ ਕੱਲ ਇੱਥੇ ਪਹੁੰਚੇ ਤੇ ਮਾਹੌਲ ਜਿਹੜਾ ਹੈਗਾ ਖਰਾਬ ਕੀਤਾ ਗਿਆ, ਇਸ ਤਰੀਕੇ ਦਾ ਦਾਅਵਾ ਕੀਤਾ ਗਿਆ ਸੀਗਾ ਕੌਮੀ ਇਨਸਾਫ ਮੋਰਚੇ ਵੱਲੋਂ। ਅਤੇ ਨਾਲ ਨਾਲ ਅਗਰ ਪੁਲਿਸ ਦੀ ਗੱਲ ਕਰੀਏ, Chandigarh Police ਦੀ ਗੱਲ ਕਰੀਏ ਤਾਂ Chandigarh Police ਵੱਲੋਂ ਇਹ ਗੱਲਬਾਤ ਕਹੀ ਗਈ ਸੀਗੀ ਕਿ ਪਹਿਲਾ ਪਥਰਾਵ ਕੌਮੀ ਇਨਸਾਫ ਮੋਰਚਾ ਵੱਲੋਂ ਕੀਤਾ ਗਿਆ ਸੀਗਾ। ਤਾਂ ਇਹ ਸ਼ਰਾਰਤੀ ਅਨਸਰ ਕਿਹੜੇ ਹੈਗੇ ਨੇ ਉਹ ਪੁਲਿਸ ਇਨਵੈਸਟੀਗੇਸ਼ਨ ਕਰ ਸਕਦੀ ਆ। ਤਾਂ ਇਸ ਮਾਮਲੇ ਦੇ ਵਿੱਚ ਵੀ ਇਨਵੈਸਟੀਗੇਸ਼ਨ ਹੋ ਰਹੀ ਆ, ਆਪਣੇ ਲੈਵਲ ਤੇ ਕੌਮੀ ਇਨਸਾਫ ਮੋਰਚਾ ਵੀ ਇਨਵੈਸਟੀਗੇਸ਼ਨ ਕਰ ਰਿਹਾ। ਤਾਂ ਇਹ ਜਿਹੜਾ ਹੈਗਾ ਐਫ ਆਈ ਆਰ ਵੀ ਦਰਜ ਕਰ ਦਿੱਤੀ ਗਈ ਹੈ ਜੇ ਕੌਮੀ ਇਨਸਾਫ ਮੋਰਚਾ ਦੇ ਜੋ ਪ੍ਰਬੰਧਕ ਹੈਗੇ ਨੇ ਉਹਨਾਂ ਦੇ ਉੱਤੇ। ਨਾਲ ਨਾਲ ਮੋਹਾਲੀ ਦੇ ਵਿੱਚ ਇੱਕ ਪ੍ਰੈਸ ਜੋ ਐਫ ਆਈ ਆਰ ਦਰਜ ਹੋਈ ਹੈ ਤੇ ਇੱਕ ਚੰਡੀਗੜ੍ਹ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੈ। ਦੋਨਾਂ ਦੇ ਵਿੱਚ ਫਰਕ ਇਹ ਹੈਗਾ ਕਿ ਮੋਹਾਲੀ ਵਾਲੀ ਐਫ ਆਈ ਆਰ ਅਨਨੋਨ ਲੋਕਾਂ ਦੇ ਖਿਲਾਫ ਕੀਤੀ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਜੋ ਕੀਤੀ ਗਈ ਐਫ ਆਰ ਉਹ ਉਸ ਦੇ ਵਿੱਚ ਜਿਹੜੇ ਕੌਮੀ ਇਨਸਾਫ ਮੋਰਚਾ ਦੇ ਜੋ ਪ੍ਰਬੰਧਕ ਹੈਗੇ ਉਹਨਾਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਕੁਝ ਅਣਪਛਾਤੇ ਲੋਕ ਨੇ। ਤਾਂ ਇਸ ਸਮੇਂ ਦੀ ਤਸਵੀਰ ਹੈਗੀ ਆ, ਹਾਲਾਂਕਿ ਸਥਿਤੀ ਕੰਟਰੋਲ ਦੇ ਵਿੱਚ ਹੈਗੀ ਆ, ਤਣਾਅਪੂਰਨ ਬਿਲਕੁਲ ਨਹੀਂ ਹੈਗੀ, ਸ਼ਾਂਤਮਈ ਤਰੀਕੇ ਦੇ ਨਾਲ ਪਾਠ ਕੀਤਾ ਜਾ ਰਿਹਾ। ਤਾਂ ਇਸ ਪ੍ਰਦਰਸ਼ਨ ਨੂੰ ਅੱਗੇ ਵਧਾਇਆ ਜਾ ਰਿਹਾ। ਇਕੱਤੀ ਮੈਂਬਰ ਇਸ ਜਥੇ ਦੇ ਜਿਹੜੇ ਬੈਠੇ ਪਾਠ ਕਰ ਰਹੇ ਆ। ਸਿੱਧੀਆਂ ਤਸਵੀਰਾਂ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ।
ਹੂੰ
ਜੀ।
ਰਵਿੰਦਰ, ਬਿਲਕੁਲ ਹੁਣ ਨਾਮ ਜਪ ਰਹੇ ਨੇ, ਪਰ ਉਸ ਤੋਂ ਬਾਅਦ ਕੀ ਕੁਝ ਕੀਤਾ ਜਾਵੇਗਾ ਇਹਨਾਂ ਦੇ ਵੱਲੋਂ, ਇਸ ਬਾਰੇ ਕੀ ਕੁਝ ਕਹਿ ਰਹੇ ਨੇ?
ਬਿਲਕੁਲ, ਜੋ ਜਥੇ ਦੇ ਮੈਂਬਰ ਹੈਗੇ ਆ ਉਹਨਾਂ ਦੀ ਗੱਲ ਕਰ ਲਈਏ ਤਾਂ ਜਥੇ ਦੇ ਮੈਂਬਰ ਵੱਲੋਂ ਇਹ ਗੱਲਬਾਤ ਕਹੀ ਗਈ ਹੈ ਕਿ ਅਸੀਂ ਇਨਸਾਫ ਦੇ ਵੱਲ ਵਧਣਾ ਚਾਹੁੰਦੇ ਹਾਂ, ਇਨਸਾਫ ਲੈਣਾ ਚਾਹੁੰਦੇ ਹਾਂ, ਕਿਉਂਕਿ ਇਨਸਾਫ ਦੇ ਲਈ ਅਸੀਂ ਇੱਥੇ ਬੈਠੇ ਹਾਂ।
ਹੂੰ
ਅਗਰ ਇਸ ਤਰੀਕੇ ਦੀ ਅਣਸੁਖਾਵੀਂ ਘਟਨਾ ਹੋਏਗੀ, ਕੋਈ ਗੱਲਬਾਤ ਹੋਏਗੀ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਛਵੀ ਖਰਾਬ ਹੁੰਦੀ ਹੈ, ਤਾਂ ਜੋ ਮੁੱਖ ਮੁੱਦਾ ਹੈਗਾ ਉਹ ਡਿਵਰਟ ਹੁੰਦਾ।
ਹੂੰ
ਤਾਂ ਇਸ ਕਰਕੇ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਇਹ ਪੂਰਾ ਜਿਹੜਾ ਹੈਗਾ ਮਾਰਚ ਕੀਤਾ ਗਿਆ, ਇੱਥੋਂ ਤੱਕ ਪਹੁੰਚਿਆ ਗਿਆ। ਦੋ ਢਾਈ ਕਿਲੋਮੀਟਰ ਦਾ ਇਹ ਪੂਰਾ ਰਸਤਾ ਹੈਗਾ, ਕਰੀਬ ਕਰੀਬ ਪੰਦਰਾਂ ਮਿੰਟ ਦਾ ਉਸ ਮੋਰਚੇ ਦੀ ਜਗ੍ਹਾ ਤੋਂ ਇਹ ਜਿਹੜਾ ਹੈਗਾ ਰਸਤਾ ਹੈਗਾ, ਰਾਹ ਹੈਗਾ ਜਿਹੜਾ ਜਿੱਥੋਂ ਇਹ ਪਹੁੰਚੇ ਆ ਆਪਣਾ ਜੋ ਕੌਮੀ ਇਨਸਾਫ ਮੋਰਚਾ ਦੇ ਜੋ ਇਕੱਤੀ ਮੈਂਬਰ ਜਥੇ ਦੇ ਉਹ ਪਹੁੰਚੇ ਹੋਏ ਆ। ਤਾਂ ਇੱਥੇ ਹੁਣ ਸ਼ਾਂਤਮਈ ਤਰੀਕੇ ਦੇ ਨਾਲ ਪਾਠ ਜਿਹੜਾ ਹੈਗਾ ਕੀਤਾ। ਇਹ ਮੁੱਖ ਤੌਰ ਤੇ ਇਸ ਸਮੇਂ ਦੀ ਮੌਜੂਦਾ ਤਸਵੀਰ ਹੈਗੀ ਆ। ਜੀ
ਜੀ, ਸੋ ਲਗਾਤਾਰ ਰਵਿੰਦਰ ਤੁਸੀਂ ਵੀ ਇਸ ਮਾਮਲੇ ਦੇ ਵਿੱਚ ਜਿਵੇਂ ਅਪਡੇਟ ਦੇ ਰਹੇ ਹੋ, ਅੱਜ ਹੁਣ ਜੋ ਨਜ਼ਰ ਆ ਰਿਹਾ ਨਾ ਵੱਡਾ ਪੈੜਾ ਵੀ ਇਹਨਾਂ ਨੇ ਕਵਰ ਕੀਤਾ ਹੈ, ਹੁਣ ਬੈਠ ਗਏ ਨੇ ਸੜਕ ਵਿਚਕਾਰ ਹੀ, ਬਕਾਇਦਾ ਪਾਠ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਹਾਲਾਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅੱਗੇ ਇਨਸਾਫ ਦੀ ਮੰਗ ਕਰ ਰਹੇ ਨੇ, ਪਰ ਅੱਜ ਕਦ ਤੱਕ ਇਹ ਪ੍ਰੋਟੈਸਟ ਚੱਲਦਾ ਰਹੇਗਾ? ਇਸ ਤੋਂ ਬਾਅਦ ਕੀ ਕੁਝ ਕਰਨਗੇ? ਪੂਰੀ ਰਾਤ ਇੱਥੇ ਕੱਟਣਗੇ ਜਾਂ ਫਿਰ ਕੱਲ ਕੀ ਹੋਵੇਗਾ, ਜਾਂ ਫਿਰ ਅੱਜ ਰਾਤ ਕਿੱਥੇ ਬਿਤਾਈ ਜਾਏਗੀ?
ਬਿਲਕੁਲ ਕਾਵੀ, ਇਹਨਾਂ ਵੱਲੋਂ ਪਹਿਲੇ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਦੋ ਵਜੇ ਇਹ ਬੈਠੇ ਸਨ ਤੇ ਦੋ ਘੰਟਿਆਂ ਦਾ ਜਾਪ ਕਰਨਾ ਸੀ, ਯਾਨੀ ਕਿ ਚਾਰ ਵਜੇ ਇੱਥੋਂ ਇਹ ਪ੍ਰਦਰਸ਼ਨ ਜਿਹੜਾ ਹੈਗਾ ਉਹ ਖਤਮ ਕਰ ਦਿੱਤਾ ਜਾਏਗਾ, ਦੋ ਘੰਟਿਆਂ ਦਾ ਜਾਪ ਕੀਤਾ ਜਾਏਗਾ ਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਚਾਰ ਵਜੇ ਤੱਕ ਇਹ ਪੂਰਾ ਪ੍ਰੋਗਰਾਮ ਸਮਾਪਤ ਹੋ ਜਾਣਾ। ਲੇਕਿਨ ਹਾਲ ਫਿਲਹਾਲ ਅਗਰ ਵਕਤ ਦੀ ਗੱਲ ਕਰੀਏ ਤਾਂ ਸਵਾ ਤਿੰਨ ਹੁਣ ਤੱਕ ਹੁਣ ਇਸ ਸਮੇਂ ਵਕਤ ਹੋ ਚੁੱਕਿਆ, ਪੌਣਾ ਘੰਟਾ ਹੋਰ ਇੱਥੇ ਬੈਠਿਆ ਜਾਏਗਾ, ਜਾਪ ਕੀਤਾ ਜਾਏਗਾ, ਵਿਰੋਧ ਪ੍ਰਦਰਸ਼ਨ ਵੀ ਇੱਕ ਤਰੀਕੇ ਨਾਲ ਦਿਖਾਇਆ ਜਾਏਗਾ, ਵਿਰੋਧ ਸਰਕਾਰ ਦਾ, ਪੰਜਾਬ ਸਰਕਾਰ ਦਾ, ਕੇਂਦਰ ਸਰਕਾਰ ਦਾ।
ਹੂੰ
ਲੇਕਿਨ ਹਾਲ ਫਿਲਹਾਲ ਇਹ ਜਾਪ ਜਿਹੜੇ ਹੈਗੇ ਆ ਉਹ ਲਗਾਤਾਰ ਚੱਲ ਰਹੇ ਨੇ, ਇਕੱਤੀ ਮੈਂਬਰ ਇੱਥੇ ਬੈਠੇ ਹੋਏ ਨੇ।
ਹੂੰ
ਜੀ
ਕੁਝ ਤਸਵੀਰਾਂ ਵੀ ਸਾਡੇ ਨਾਲ ਸਾਂਝੀਆਂ ਜ਼ਰੂਰ ਕਰ ਦਿਓ, ਜਿਵੇਂ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਲਨੁਮਾ ਇੱਥੇ ਬਕਾਇਦਾ ਬਾਉਂਡਰੀ ਲਗਾਈ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ, ਟਿੱਪਰ ਲਗਾਏ ਗਏ ਨੇ। ਉੱਥੇ ਦੂਸਰੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਨੇ, ਮਹਿਲਾਵਾਂ ਇੱਥੇ ਤੈਨਾਤ ਵੀ ਨਜ਼ਰ ਆ ਰਹੀਆਂ ਨੇ।
ਬਿਲਕੁਲ, ਇਸ ਸਮੇਂ ਮੈਂ ਪੂਰੀ ਜਿਹੜੀ ਹੈ ਤਸਵੀਰ ਆਸ-ਪਾਸ ਦੀ ਸਿਕਿਉਰਿਟੀ ਦੀ, ਬਾਕੀ ਇਹ ਮੋਰਚੇ ਦੀ ਤਸਵੀਰ ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਤੱਕ ਸਾਂਝੀ ਕਰ ਦਿੰਦਾ। ਮੇਰੇ ਸੱਜੇ ਹੱਥ ਮੈਂ ਦਿਖਾਉਣਾ ਚਾਹੂੰਗਾ ਕਿ ਇਹ ਰਸਤਾ ਜਿਹੜਾ ਤਿੰਨ ਏ ਵੱਲ ਜਾਂਦਾ ਰਸਤਾ, ਇਸ ਰਸਤੇ ਦੇ ਉੱਤੇ ਬੈਰੀਕੇ ਬੈਰੀਕੇਟਿੰਗ ਕਰਕੇ ਉੱਪਰ ਉਸ ਦੇ ਪਿੱਛੇ ਟਿੱਪਰ ਲਗਾ ਦਿੱਤੇ ਗਏ ਨੇ, ਤਾਂ ਇਹ ਪੂਰੇ ਤਰੀਕੇ ਨਾਲ ਸੀਲ ਕਰ ਦਿੱਤਾ ਗਿਆ ਇਹ ਪੂਰਾ ਏਰੀਆ।
ਹੂੰ
ਜਿਹੜਾ ਜਿਹੜਾ ਇਸ ਤੋਂ ਪਹਿਲਾਂ ਜਦੋਂ ਵੀ ਜੱਥਾ ਇੱਥੇ ਆਇਆ ਤਾਂ ਇਹ ਰਸਤਾ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ, ਲੇਕਿਨ ਅੱਜ ਇਹਤਿਆਤਨ ਇਹ ਬੰਦ ਕਰ ਦਿੱਤਾ ਗਿਆ।
ਹੂੰ
ਤਾਂ ਇਹ ਕਮਾਂਡੋ ਫੋਰਸ ਹੈਗੀ ਹੈ ਜਿਹੜੇ ਇੱਥੇ ਖੜੇ ਹੋਏ ਨੇ, ਇਹਨਾਂ ਦਾ ਇੱਕ ਜਿਹੜਾ ਜੱਥਾ ਹੈਗਾ ਐਂਟੀ, ਇਹਨਾਂ ਦੀ ਜਿਹੜੀ ਪੂਰੀ ਯੂਨਿਟ ਹੈਗੀ ਆ ਐਂਟੀ ਰਾਈਟ ਫੋਰਸ ਜਿਹੜੀ ਹੈਗੀ ਆ, ਉਹ ਵੀ ਆਪਾਂ ਉਹਨਾਂ ਦੀਆਂ ਵੀ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਸਾਂਝੀ ਕਰਦੇ ਨੇ। ਐਂਟੀ ਰਾਈਟ ਪੁਲਿਸ ਹੈਗੀ ਆ ਜਿਹੜੀ ਇੱਥੇ ਖੜੀ ਹੈ, ਜਿਹੜੀ ਆਮ ਤੌਰ ਤੇ ਰਾਇਟਸ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਜੇਕਰ ਕੋਈ ਰਾਇਟਸ ਹੋਣ ਦਾ ਸੰਦੇਸ਼ ਅੰਦੇਸ਼ਾ ਹੋਵੇ ਤਾਂ ਉਸ ਸਮੇਂ ਇਹ ਇਸਤੇਮਾਲ ਕੀਤੀ ਜਾਂਦੀ ਹੈ।
ਜੀ ਜੀ
ਪਿੱਛੇ ਕੰਡਿਆਲੀ ਤਾਰ ਲਗਾਈ ਗਈ ਹੈ ਬੈਰੀਕੇਟਿੰਗ ਦੇ ਉੱਤੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਦਿਖਾ ਦੇਣ, ਕਿੱਲ ਜੇ ਟਿੱਖੇ ਜਿਹੜੇ ਹੈਗੇ ਆ ਉਹ ਵੀ ਲੱਗੇ ਆ।
ਜੀ ਜੀ
ਪਿੱਛੇ ਉਹਨਾਂ ਦੇ ਵਾਟਰ ਕੈਨਨ, ਬੱਸਾਂ, ਟਿੱਪਰ ਖੜੇ ਹੋਏ ਨੇ।
ਹੂੰ
ਪੂਰੀ ਤੁਸੀਂ ਕਹਿ ਸਕਦੇ ਹੋ ਕਿ ਹਾਈ ਲੈਵਲ ਦੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਨੇ ਇੱਧਰ।
ਬਿਲਕੁਲ।